ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ੰਥ ਦੇ 19ਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ੰਥ ਦੇ 19ਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਕਵੀ ਸੰਤੋਖ ਸਿੰਘ ਜੀ ਸਭ ਤੋਂ ਪਹਿਲਾਂ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਚਰਨਾਂ ਵਿੱਚ ਮੰਗਲਾਚਰਨ ਕਰਦੇ ਹਨ।
ਕਵੀ ਸੰਤੋਖ ਸਿੰਘ ਜੀ ਸਭ ਤੋਂ ਪਹਿਲਾਂ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਚਰਨਾਂ ਵਿੱਚ ਮੰਗਲਾਚਰਨ ਕਰਦੇ ਹਨ।
ਕਵੀ ਜੀ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਮੈਂ ਗੁਰੂ ਜੀ ਦੇ ਕਮਲ ਵਰਗੇ ਚਰਨਾਂ ਵਿੱਚ ਮੱਥਾ ਟੇਕਦਾ ਹਾਂ।
ਕਵੀ ਜੀ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਮੈਂ ਗੁਰੂ ਜੀ ਦੇ ਕਮਲ ਵਰਗੇ ਚਰਨਾਂ ਵਿੱਚ ਮੱਥਾ ਟੇਕਦਾ ਹਾਂ।
ਕਵੀ ਜੀ ਕਹਿੰਦੇ ਹਨ ਕਿ ਹੁਣ ਮੈਂ ਅੱਗੇ ਕਥਾ ਸੁਣਾਉਂਦਾ ਹਾਂ, ਜੋ ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਸੁਣਾ ਰਹੇ ਹਨ।
ਕਵੀ ਜੀ ਕਹਿੰਦੇ ਹਨ ਕਿ ਹੁਣ ਮੈਂ ਅੱਗੇ ਕਥਾ ਸੁਣਾਉਂਦਾ ਹਾਂ, ਜੋ ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਸੁਣਾ ਰਹੇ ਹਨ।
ਤੁਸੀਂ ਸਾਰੇ ਵੀ ਇਸ ਕਥਾ ਨੂੰ ਸਰਵਣ ਕਰੋ ਜੀ।
ਤੁਸੀਂ ਸਾਰੇ ਵੀ ਇਸ ਕਥਾ ਨੂੰ ਸਰਵਣ ਕਰੋ ਜੀ।
ਇਸ 19ਵੇਂ ਅਧਿਆਇ ਦੇ ਪਹਿਲੇ ਭਾਗ ਵਿੱਚ ਮੂਲਾ ਖੱਤਰੀ ਜੀ ਦਾ ਆਪਣੇ ਸਾਕ ਸੰਬੰਧੀਆਂ ਨਾਲ ਨਾਨਕ ਜੀ ਨੂੰ ਸ਼ਗਨ ਪਾਉਣ ਬਾਰੇ ਜ਼ਿਕਰ ਹੈ।
ਇਸ 19ਵੇਂ ਅਧਿਆਇ ਦੇ ਪਹਿਲੇ ਭਾਗ ਵਿੱਚ ਮੂਲਾ ਖੱਤਰੀ ਜੀ ਦਾ ਆਪਣੇ ਸਾਕ ਸੰਬੰਧੀਆਂ ਨਾਲ ਨਾਨਕ ਜੀ ਨੂੰ ਸ਼ਗਨ ਪਾਉਣ ਬਾਰੇ ਜ਼ਿਕਰ ਹੈ।
ਸ੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਵਿਖੇ ਮੋਦੀ ਦੀ ਕਾਰ ਚਲਾ ਰਹੇ ਹਨ ਅਤੇ ਉਹ ਕੁਝ ਸਮਾਂ ਇਹ ਕੰਮਕਾਰ ਕਰਦੇ ਰਹੇ।
ਸ੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਵਿਖੇ ਮੋਦੀ ਦੀ ਕਾਰ ਚਲਾ ਰਹੇ ਹਨ ਅਤੇ ਉਹ ਕੁਝ ਸਮਾਂ ਇਹ ਕੰਮਕਾਰ ਕਰਦੇ ਰਹੇ।
ਗੁਰੂ ਨਾਨਕ ਦੇਵ ਜੀ ਆਪਣੇ ਹੱਥ ਵਿੱਚ ਤੱਕੜੀ ਫੜ ਕੇ ਸੌਦਾ ਤੋਲ ਰਹੇ ਹਨ।
ਗੁਰੂ ਨਾਨਕ ਦੇਵ ਜੀ ਆਪਣੇ ਹੱਥ ਵਿੱਚ ਤੱਕੜੀ ਫੜ ਕੇ ਸੌਦਾ ਤੋਲ ਰਹੇ ਹਨ।
ਸਾਰਿਆਂ ਨੂੰ ਹੀ ਵਾਧੂ ਸਮਾਨ ਦਿੰਦੇ ਹਨ ਨਾਨਕ ਜੀ।
ਸਾਰਿਆਂ ਨੂੰ ਹੀ ਵਾਧੂ ਸਮਾਨ ਦਿੰਦੇ ਹਨ ਨਾਨਕ ਜੀ।
ਭਿਖਾਰੀ ਜਿਨ੍ਹਾਂ ਕੋਲ ਕੋਈ ਪੈਸਾ ਵੀ ਨਹੀਂ ਹੁੰਦਾ, ਉਹਨਾਂ ਨੂੰ ਵੀ ਉਹ ਮੁਫਤ ਰਾਸ਼ਨ ਦਿੰਦੇ ਹਨ।
ਭਿਖਾਰੀ ਜਿਨ੍ਹਾਂ ਕੋਲ ਕੋਈ ਪੈਸਾ ਵੀ ਨਹੀਂ ਹੁੰਦਾ, ਉਹਨਾਂ ਨੂੰ ਵੀ ਉਹ ਮੁਫਤ ਰਾਸ਼ਨ ਦਿੰਦੇ ਹਨ।
ਲੋਕ ਹੈਰਾਨ ਹਨ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਸਾਰਿਆਂ ਨੂੰ ਮੁਫਤ ਰਾਸ਼ਨ ਕਿਵੇਂ ਵੰਡ ਰਹੇ ਹਨ, ਕਿਉਂਕਿ ਸਾਰਾ ਸਮਾਨ ਪੈਸਿਆਂ ਦਾ ਖਰੀਦਿਆ ਜਾਂਦਾ ਸੀ।
ਲੋਕ ਹੈਰਾਨ ਹਨ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਸਾਰਿਆਂ ਨੂੰ ਮੁਫਤ ਰਾਸ਼ਨ ਕਿਵੇਂ ਵੰਡ ਰਹੇ ਹਨ, ਕਿਉਂਕਿ ਸਾਰਾ ਸਮਾਨ ਪੈਸਿਆਂ ਦਾ ਖਰੀਦਿਆ ਜਾਂਦਾ ਸੀ।
ਲੋਕ ਸੋਚਦੇ ਸਨ ਕਿ ਨਾਨਕ ਜੀ ਕੋਲ ਜ਼ਰੂਰ ਕੋਈ ਸ਼ਕਤੀ ਹੈ, ਜਿਸ ਕਰਕੇ ਰਾਸ਼ਨ ਖਤਮ ਨਹੀਂ ਹੁੰਦਾ ਹੈ।
ਲੋਕ ਸੋਚਦੇ ਸਨ ਕਿ ਨਾਨਕ ਜੀ ਕੋਲ ਜ਼ਰੂਰ ਕੋਈ ਸ਼ਕਤੀ ਹੈ, ਜਿਸ ਕਰਕੇ ਰਾਸ਼ਨ ਖਤਮ ਨਹੀਂ ਹੁੰਦਾ ਹੈ।
ਪਰ ਲੋਕ ਇਹ ਨਹੀਂ ਜਾਣਦੇ ਕਿ ਪਰਮੇਸ਼ਰ ਆਪ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ, ਜੋ ਸਾਰੀ ਸ੍ਰਿਸ਼ਟੀ ਦਾ ਸਿਰਜਣਹਾਰ ਹੈ, ਭਾਵ ਸਭ ਕੁਝ ਪੈਦਾ ਕਰਨ ਵਾਲਾ ਹੈ, ਜਿਸ ਕਰਕੇ ਮਾਇਆ ਉਹਨਾਂ ਉੱਪਰ ਕੋਈ ਪ੍ਰਭਾਵ ਨਹੀਂ ਪਾ ਸਕਦੀ।
ਪਰ ਲੋਕ ਇਹ ਨਹੀਂ ਜਾਣਦੇ ਕਿ ਪਰਮੇਸ਼ਰ ਆਪ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ, ਜੋ ਸਾਰੀ ਸ੍ਰਿਸ਼ਟੀ ਦਾ ਸਿਰਜਣਹਾਰ ਹੈ, ਭਾਵ ਸਭ ਕੁਝ ਪੈਦਾ ਕਰਨ ਵਾਲਾ ਹੈ, ਜਿਸ ਕਰਕੇ ਮਾਇਆ ਉਹਨਾਂ ਉੱਪਰ ਕੋਈ ਪ੍ਰਭਾਵ ਨਹੀਂ ਪਾ ਸਕਦੀ।
ਸ੍ਰੀ ਗੁਰੂ ਨਾਨਕ ਦੇਵ ਜੀ ਸਾਰੇ ਪਖੰਡਾਂ ਨੂੰ ਨਾਸ ਕਰਨ ਵਾਲੇ ਹਨ ਅਤੇ ਉਹ ਪ੍ਰਭੂ ਦਾ ਨਾਮ ਜਪਾਉਣ ਵਾਸਤੇ ਦੁਨੀਆ ਵਿੱਚ ਆਏ ਹਨ।
ਸ੍ਰੀ ਗੁਰੂ ਨਾਨਕ ਦੇਵ ਜੀ ਸਾਰੇ ਪਖੰਡਾਂ ਨੂੰ ਨਾਸ ਕਰਨ ਵਾਲੇ ਹਨ ਅਤੇ ਉਹ ਪ੍ਰਭੂ ਦਾ ਨਾਮ ਜਪਾਉਣ ਵਾਸਤੇ ਦੁਨੀਆ ਵਿੱਚ ਆਏ ਹਨ।
ਕਵੀ ਜੀ ਦੱਸਦੇ ਹਨ ਕਿ ਨਾਨਕ ਜੀ ਐਸੇ ਹਨ ਜੋ ਨੌ ਨਿਧਾਂ ਅਤੇ 18 ਸਿੱਧੀਆਂ ਦੇ ਮਾਲਕ ਹਨ।
ਕਵੀ ਜੀ ਦੱਸਦੇ ਹਨ ਕਿ ਨਾਨਕ ਜੀ ਐਸੇ ਹਨ ਜੋ ਨੌ ਨਿਧਾਂ ਅਤੇ 18 ਸਿੱਧੀਆਂ ਦੇ ਮਾਲਕ ਹਨ।
ਇਹ ਸਾਰੀਆਂ ਰਿੱਧਾਂ ਸਿੱਧਾਂ ਨਾਨਕ ਜੀ ਅੱਗੇ ਹੱਥ ਬੰਨ੍ਹ ਕੇ ਖੜ੍ਹੀਆਂ ਹਨ ਕਿ ਸਾਡੀ ਵਰਤੋਂ ਕਰੋ ਤੁਸੀਂ।
ਇਹ ਸਾਰੀਆਂ ਰਿੱਧਾਂ ਸਿੱਧਾਂ ਨਾਨਕ ਜੀ ਅੱਗੇ ਹੱਥ ਬੰਨ੍ਹ ਕੇ ਖੜ੍ਹੀਆਂ ਹਨ ਕਿ ਸਾਡੀ ਵਰਤੋਂ ਕਰੋ ਤੁਸੀਂ।
ਉਸ ਥਾਂ 'ਤੇ ਕਿਹੜੀ ਚੀਜ਼ ਦੀ ਕਮੀ ਹੋ ਸਕਦੀ ਹੈ ਜਿੱਥੇ ਪਰਮੇਸ਼ਰ ਆਪ ਮਾਇਆ ਵਿੱਚ ਵਰਤ ਰਿਹਾ ਹੈ, ਜੋ ਨਿਰੰਜਨ ਹੈ।
ਉਸ ਥਾਂ 'ਤੇ ਕਿਹੜੀ ਚੀਜ਼ ਦੀ ਕਮੀ ਹੋ ਸਕਦੀ ਹੈ ਜਿੱਥੇ ਪਰਮੇਸ਼ਰ ਆਪ ਮਾਇਆ ਵਿੱਚ ਵਰਤ ਰਿਹਾ ਹੈ, ਜੋ ਨਿਰੰਜਨ ਹੈ।
ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮੰਗਣੀ ਬਾਰੇ ਜ਼ਿਕਰ ਹੈ।
ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮੰਗਣੀ ਬਾਰੇ ਜ਼ਿਕਰ ਹੈ।
ਹੁਣ ਉਹਨਾਂ ਦਾ ਮੰਗਣਾ ਹੋਣ ਵਾਲਾ ਹੈ ਅਤੇ ਉਹਨਾਂ ਦਾ ਸਹੁਰਿਆਂ ਦਾ ਪਿੰਡ ਪੱਖੋਂ ਕੇ ਰੰਧਾਵੇ ਵਿੱਚ ਹੈ।
ਹੁਣ ਉਹਨਾਂ ਦਾ ਮੰਗਣਾ ਹੋਣ ਵਾਲਾ ਹੈ ਅਤੇ ਉਹਨਾਂ ਦਾ ਸਹੁਰਿਆਂ ਦਾ ਪਿੰਡ ਪੱਖੋਂ ਕੇ ਰੰਧਾਵੇ ਅਤੇ ਉਹਨਾਂ ਦੇ ਸਹੁਰੇ ਦਾ ਨਾਮ ਮੂਲਾ ਖੱਤਰੀ ਹੈ।
ਅਤੇ ਉਹਨਾਂ ਦੇ ਸਹੁਰੇ ਦਾ ਨਾਮ ਮੂਲਾ ਖੱਤਰੀ ਹੈ। ਇਸ ਤਰ੍ਹਾਂ ਲੜਕੀ ਵਾਲਿਆਂ ਵੱਲੋਂ ਆ ਕੇ ਇੱਕ ਲਾਗੀ ਜੋ ਮੰਗਣੀ ਦਾ ਸਮਾਨ ਲੈ ਕੇ ਆਉਂਦਾ ਹੈ ਅਤੇ ਉਸ ਦੇ ਨਾਲ ਮੂਲਾ ਖੱਤਰੀ ਵੀ ਆਇਆ।
ਇਸ ਤਰ੍ਹਾਂ ਲੜਕੀ ਵਾਲਿਆਂ ਵੱਲੋਂ ਆ ਕੇ ਇੱਕ ਲਾਗੀ ਜੋ ਮੰਗਣੀ ਦਾ ਸਮਾਨ ਲੈ ਕੇ ਆਉਂਦਾ ਹੈ ਅਤੇ ਉਸ ਦੇ ਨਾਲ ਮੂਲਾ ਖੱਤਰੀ ਵੀ ਆਇਆ।
ਉਹ ਪੱਖੋਂ ਕੇ ਰੰਧਾਵੇ ਤੋਂ ਸੁਲਤਾਨਪੁਰ ਵਿਖੇ ਭਾਈ ਜੈ ਰਾਮ ਜੀ ਦਾ ਘਰ ਪੁੱਛ ਕੇ ਆ ਗਏ।
ਉਹ ਪੱਖੋਂ ਕੇ ਰੰਧਾਵੇ ਤੋਂ ਸੁਲਤਾਨਪੁਰ ਵਿਖੇ ਭਾਈ ਜੈ ਰਾਮ ਜੀ ਦਾ ਘਰ ਪੁੱਛ ਕੇ ਆ ਗਏ।
ਭਾਈ ਜੈ ਰਾਮ ਜੀ ਨੇ ਉਹਨਾਂ ਨੂੰ ਬੜੇ ਆਦਰ ਸਤਿਕਾਰ ਨਾਲ ਆਪਣੇ ਘਰ ਬਿਠਾਇਆ।
ਭਾਈ ਜੈ ਰਾਮ ਜੀ ਨੇ ਉਹਨਾਂ ਨੂੰ ਬੜੇ ਆਦਰ ਸਤਿਕਾਰ ਨਾਲ ਆਪਣੇ ਘਰ ਬਿਠਾਇਆ।
ਅੱਜ ਬੀਬੀ ਨਾਨਕੀ ਜੀ ਨੂੰ ਬਹੁਤ ਚਾਅ ਚੜ੍ਹਿਆ ਹੋਇਆ ਸੀ।
ਅੱਜ ਬੀਬੀ ਨਾਨਕੀ ਜੀ ਨੂੰ ਬਹੁਤ ਚਾਅ ਚੜ੍ਹਿਆ ਹੋਇਆ ਸੀ।
ਉਹ ਬਹੁਤ ਖੁਸ਼ ਸਨ ਕਿ ਅੱਜ ਮੇਰੇ ਵੀਰ ਨਾਨਕ ਦਾ ਮੰਗਣਾ ਹੋ ਰਿਹਾ ਹੈ।
ਉਹ ਬਹੁਤ ਖੁਸ਼ ਸਨ ਕਿ ਅੱਜ ਮੇਰੇ ਵੀਰ ਨਾਨਕ ਦਾ ਮੰਗਣਾ ਹੋ ਰਿਹਾ ਹੈ।
ਭੈਣ ਨਾਨਕੀ ਜੀ ਤੋਂ ਅੱਜ ਖੁਸ਼ੀ ਸਾਂਭੀ ਨਹੀਂ ਜਾਂਦੀ ਸੀ।
ਭੈਣ ਨਾਨਕੀ ਜੀ ਤੋਂ ਅੱਜ ਖੁਸ਼ੀ ਸਾਂਭੀ ਨਹੀਂ ਜਾਂਦੀ ਸੀ।
ਉਸ ਸਮੇਂ ਸਾਰੇ ਰਿਸ਼ਤੇਦਾਰ ਅਤੇ ਖਾਨਦਾਨ ਦੀਆਂ ਜਿੰਨੀਆਂ ਵੀ ਇਸਤਰੀਆਂ ਸਨ, ਸਾਰੀਆਂ ਹੀ ਘਰ ਆ ਕੇ ਬੇਬੇ ਨਾਨਕੀ ਜੀ ਨੂੰ ਵਧਾਈਆਂ ਦੇਣ ਲੱਗੀਆਂ।
ਉਸ ਸਮੇਂ ਸਾਰੇ ਰਿਸ਼ਤੇਦਾਰ ਅਤੇ ਖਾਨਦਾਨ ਦੀਆਂ ਜਿੰਨੀਆਂ ਵੀ ਇਸਤਰੀਆਂ ਸਨ, ਸਾਰੀਆਂ ਹੀ ਘਰ ਆ ਕੇ ਬੇਬੇ ਨਾਨਕੀ ਜੀ ਨੂੰ ਵਧਾਈਆਂ ਦੇਣ ਲੱਗੀਆਂ।
ਜਿਸ ਤਰ੍ਹਾਂ ਉਹਨਾਂ ਦੀ ਕੁਲ ਦੀ ਰੀਤੀ ਸੀ, ਉਹਨਾਂ ਨੇ ਉਸੇ ਤਰ੍ਹਾਂ ਹੀ ਮੰਗਣੇ ਦੀ ਰਸਮ ਕੀਤੀ ਅਤੇ ਉਹ ਔਰਤਾਂ ਗੀਤ ਗਾ ਰਹੀਆਂ ਸਨ।
ਜਿਸ ਤਰ੍ਹਾਂ ਉਹਨਾਂ ਦੀ ਕੁਲ ਦੀ ਰੀਤੀ ਸੀ, ਉਹਨਾਂ ਨੇ ਉਸੇ ਤਰ੍ਹਾਂ ਹੀ ਮੰਗਣੇ ਦੀ ਰਸਮ ਕੀਤੀ ਅਤੇ ਉਹ ਔਰਤਾਂ ਗੀਤ ਗਾ ਰਹੀਆਂ ਸਨ।
ਸਾਰਿਆਂ ਦੇ ਮਨ ਵਿੱਚ ਬਹੁਤ ਉਤਸ਼ਾਹ ਸੀ ਅਤੇ ਉਹ ਖੁਸ਼ੀ ਵਿੱਚ ਭਿਖਾਰੀਆਂ ਨੂੰ ਦਾਨ ਦੇ ਰਹੇ ਸੀ।
ਸਾਰਿਆਂ ਦੇ ਮਨ ਵਿੱਚ ਬਹੁਤ ਉਤਸ਼ਾਹ ਸੀ ਅਤੇ ਉਹ ਖੁਸ਼ੀ ਵਿੱਚ ਭਿਖਾਰੀਆਂ ਨੂੰ ਦਾਨ ਦੇ ਰਹੇ ਸੀ।
ਇਸ ਸਮੇਂ ਭਾਈ ਜੈ ਰਾਮ ਜੀ ਵੀ ਬਹੁਤ ਖੁਸ਼ ਸਨ।
ਇਸ ਸਮੇਂ ਭਾਈ ਜੈ ਰਾਮ ਜੀ ਵੀ ਬਹੁਤ ਖੁਸ਼ ਸਨ।
ਉਹਨਾਂ ਨੇ ਆਪਣੇ ਘਰ ਵਿੱਚ ਸਾਰੇ ਰਿਸ਼ਤੇਦਾਰ ਬੁਲਾ ਲਏ ਸਨ।
ਉਹਨਾਂ ਨੇ ਆਪਣੇ ਘਰ ਵਿੱਚ ਸਾਰੇ ਰਿਸ਼ਤੇਦਾਰ ਬੁਲਾ ਲਏ ਸਨ।
ਇੱਕ ਘੜੀ ਬੈਠ ਕੇ ਉਹਨਾਂ ਨੇ ਸਲਾਹ ਕੀਤੀ ਕਿ ਆਪਾਂ ਇਹ ਪ੍ਰੋਗਰਾਮ ਕਿਵੇਂ ਕਰਨਾ ਹੈ।
ਇੱਕ ਘੜੀ ਬੈਠ ਕੇ ਉਹਨਾਂ ਨੇ ਸਲਾਹ ਕੀਤੀ ਕਿ ਆਪਾਂ ਇਹ ਪ੍ਰੋਗਰਾਮ ਕਿਵੇਂ ਕਰਨਾ ਹੈ।
ਫਿਰ ਮੂਲਾ ਖੱਤਰੀ ਜੀ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੱਥੇ 'ਤੇ ਤਿਲਕ ਲਗਾਇਆ।
ਫਿਰ ਮੂਲਾ ਖੱਤਰੀ ਜੀ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੱਥੇ 'ਤੇ ਤਿਲਕ ਲਗਾਇਆ।
ਉਹਨਾਂ ਦੇ ਨਾਲ ਜੋ ਬ੍ਰਾਹਮਣ ਆਇਆ ਸੀ, ਉਹਨਾਂ ਨੇ ਆ ਕੇ ਨਾਨਕ ਜੀ ਨੂੰ ਅਸੀਸਾਂ ਦਿੱਤੀਆਂ।
ਉਹਨਾਂ ਦੇ ਨਾਲ ਜੋ ਬ੍ਰਾਹਮਣ ਆਇਆ ਸੀ, ਉਹਨਾਂ ਨੇ ਆ ਕੇ ਨਾਨਕ ਜੀ ਨੂੰ ਅਸੀਸਾਂ ਦਿੱਤੀਆਂ।
ਤਿਲਕ ਲਾਉਣ ਤੋਂ ਬਾਅਦ ਦੂਜੀ ਰਸਮ ਮਿੱਠੇ ਚੌਲ ਬਣਾ ਕੇ ਨਾਨਕ ਜੀ ਦੇ ਮੂੰਹ ਵਿੱਚ ਪਾਏ ਗਏ।
ਤਿਲਕ ਲਾਉਣ ਤੋਂ ਬਾਅਦ ਦੂਜੀ ਰਸਮ ਮਿੱਠੇ ਚੌਲ ਬਣਾ ਕੇ ਨਾਨਕ ਜੀ ਦੇ ਮੂੰਹ ਵਿੱਚ ਪਾਏ ਗਏ।
ਮੰਗਣੇ ਦੀ ਰਸਮ ਹੋਣ ਤੋਂ ਬਾਅਦ ਇਸਤਰੀਆਂ ਇਕੱਠੇ ਹੋ ਕੇ ਸਿੱਠਣੀਆਂ ਗਾਉਣ ਲੱਗ ਪਈਆਂ।
ਮੰਗਣੇ ਦੀ ਰਸਮ ਹੋਣ ਤੋਂ ਬਾਅਦ ਇਸਤਰੀਆਂ ਇਕੱਠੇ ਹੋ ਕੇ ਸਿੱਠਣੀਆਂ ਗਾਉਣ ਲੱਗ ਪਈਆਂ।
ਇਸ ਤਰ੍ਹਾਂ ਸਿੱਠਣੀਆਂ ਗਾ ਕੇ ਉਹ ਆਪਸ ਵਿੱਚ ਹਾਸਾ ਮਜ਼ਾਕ ਕਰਦੀਆਂ ਸਨ।
ਇਸ ਤਰ੍ਹਾਂ ਸਿੱਠਣੀਆਂ ਗਾ ਕੇ ਉਹ ਆਪਸ ਵਿੱਚ ਹਾਸਾ ਮਜ਼ਾਕ ਕਰਦੀਆਂ ਸਨ।
ਸਾਰੇ ਸੁਲਤਾਨਪੁਰ ਵਿਖੇ ਹੀ ਖੁਸ਼ੀ ਵਾਲਾ ਮਾਹੌਲ ਬਣਿਆ ਹੋਇਆ ਸੀ।
ਸਾਰੇ ਸੁਲਤਾਨਪੁਰ ਵਿਖੇ ਹੀ ਖੁਸ਼ੀ ਵਾਲਾ ਮਾਹੌਲ ਬਣਿਆ ਹੋਇਆ ਸੀ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਨੇ ਇੱਕ ਵਿਅਕਤੀ ਤਲਵੰਡੀ ਭੇਜਿਆ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਨੇ ਇੱਕ ਵਿਅਕਤੀ ਤਲਵੰਡੀ ਭੇਜਿਆ।
ਉਸਨੇ ਜਾ ਕੇ ਬਾਬਾ ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਨੂੰ ਨਾਨਕ ਜੀ ਦੇ ਮੰਗਣੇ ਬਾਰੇ ਖ਼ਬਰ ਦਿੱਤੀ ਕਿ ਲੜਕੀ ਵਾਲਿਆਂ ਨੇ ਆ ਕੇ ਨਾਨਕ ਜੀ ਨੂੰ ਸ਼ਗਨ ਪਾ ਦਿੱਤਾ ਹੈ।
ਉਸਨੇ ਜਾ ਕੇ ਬਾਬਾ ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਨੂੰ ਨਾਨਕ ਜੀ ਦੇ ਮੰਗਣੇ ਬਾਰੇ ਖ਼ਬਰ ਦਿੱਤੀ ਕਿ ਲੜਕੀ ਵਾਲਿਆਂ ਨੇ ਆ ਕੇ ਨਾਨਕ ਜੀ ਨੂੰ ਸ਼ਗਨ ਪਾ ਦਿੱਤਾ ਹੈ।
ਮਾਤਾ ਤ੍ਰਿਪਤਾ ਜੀ ਨੇ ਜਦੋਂ ਇਹ ਗੱਲ ਸੁਣੀ ਤਾਂ ਉਹ ਬਹੁਤ ਖੁਸ਼ ਹੋਏ।
ਮਾਤਾ ਤ੍ਰਿਪਤਾ ਜੀ ਨੇ ਜਦੋਂ ਇਹ ਗੱਲ ਸੁਣੀ ਤਾਂ ਉਹ ਬਹੁਤ ਖੁਸ਼ ਹੋਏ।
ਉਹਨਾਂ ਨੂੰ ਇੰਨੀ ਖੁਸ਼ੀ ਹੋਈ ਜਿਵੇਂ ਸਾਰੀਆਂ ਬਰਕਤਾਂ ਉਹਨਾਂ ਦੀ ਝੋਲੀ ਵਿੱਚ ਪੈ ਗਈਆਂ ਹੋਣ।
ਉਹਨਾਂ ਨੂੰ ਇੰਨੀ ਖੁਸ਼ੀ ਹੋਈ ਜਿਵੇਂ ਸਾਰੀਆਂ ਬਰਕਤਾਂ ਉਹਨਾਂ ਦੀ ਝੋਲੀ ਵਿੱਚ ਪੈ ਗਈਆਂ ਹੋਣ।
ਘਰ ਵਿੱਚੋਂ ਮਠਿਆਈਆਂ ਚੁੱਕ ਕੇ ਉਹ ਘਰ ਤੋਂ ਬਾਹਰ ਆ ਗਏ ਅਤੇ ਉਹਨਾਂ ਨੇ ਖ਼ਬਰ ਦੇਣ ਵਾਲੇ ਵਿਅਕਤੀ ਦਾ ਮਠਿਆਈ ਨਾਲ ਮੂੰਹ ਭਰ ਦਿੱਤਾ।
ਘਰ ਵਿੱਚੋਂ ਮਠਿਆਈਆਂ ਚੁੱਕ ਕੇ ਉਹ ਘਰ ਤੋਂ ਬਾਹਰ ਆ ਗਏ ਅਤੇ ਉਹਨਾਂ ਨੇ ਖ਼ਬਰ ਦੇਣ ਵਾਲੇ ਵਿਅਕਤੀ ਦਾ ਮਠਿਆਈ ਨਾਲ ਮੂੰਹ ਭਰ ਦਿੱਤਾ।
ਮਾਤਾ ਤ੍ਰਿਪਤਾ ਜੀ ਨੇ ਕਿਹਾ ਕਿ ਮੈਂ ਬਲਿਹਾਰੇ ਜਾਂਦੀ ਹਾਂ ਕਿ ਮੇਰੇ ਪੁੱਤਰ ਨਾਨਕ ਜੀ ਦਾ ਮੰਗਣਾ ਹੋ ਗਿਆ ਹੈ।
ਮਾਤਾ ਤ੍ਰਿਪਤਾ ਜੀ ਨੇ ਕਿਹਾ ਕਿ ਮੈਂ ਬਲਿਹਾਰੇ ਜਾਂਦੀ ਹਾਂ ਕਿ ਮੇਰੇ ਪੁੱਤਰ ਨਾਨਕ ਜੀ ਦਾ ਮੰਗਣਾ ਹੋ ਗਿਆ ਹੈ।
ਇਸ ਤੋਂ ਬਾਅਦ ਉਹਨਾਂ ਨੇ ਖ਼ਬਰ ਲਿਆਉਣ ਵਾਲੇ ਵਿਅਕਤੀ ਨੂੰ 5 ਰੁਪਏ ਦਿੱਤੇ ਅਤੇ ਨਾਲ ਇੱਕ ਕੱਪੜਾ ਵੀ ਦਿੱਤਾ।
ਇਸ ਤੋਂ ਬਾਅਦ ਉਹਨਾਂ ਨੇ ਖ਼ਬਰ ਲਿਆਉਣ ਵਾਲੇ ਵਿਅਕਤੀ ਨੂੰ 5 ਰੁਪਏ ਦਿੱਤੇ ਅਤੇ ਨਾਲ ਇੱਕ ਕੱਪੜਾ ਵੀ ਦਿੱਤਾ।
ਫਿਰ ਮਾਤਾ ਤ੍ਰਿਪਤਾ ਜੀ ਨੇ ਤਲਵੰਡੀ ਵਿਖੇ ਆਪਣੇ ਸਾਰੇ ਰਿਸ਼ਤੇਦਾਰ ਬੁਲਾ ਲਏ ਅਤੇ ਸਾਰੀਆਂ ਇਸਤਰੀਆਂ ਖੁਸ਼ੀ ਦੇ ਗੀਤ ਗਾਉਣ ਲੱਗ ਪਈਆਂ।
ਫਿਰ ਮਾਤਾ ਤ੍ਰਿਪਤਾ ਜੀ ਨੇ ਤਲਵੰਡੀ ਵਿਖੇ ਆਪਣੇ ਸਾਰੇ ਰਿਸ਼ਤੇਦਾਰ ਬੁਲਾ ਲਏ ਅਤੇ ਸਾਰੀਆਂ ਇਸਤਰੀਆਂ ਖੁਸ਼ੀ ਦੇ ਗੀਤ ਗਾਉਣ ਲੱਗ ਪਈਆਂ।
ਉਹਨਾਂ ਸਾਰਿਆਂ ਨੇ ਆਪਣੇ ਮਨ ਦੀਆਂ ਖੁਸ਼ੀਆਂ ਮਨਾਈਆਂ।
ਉਹਨਾਂ ਸਾਰਿਆਂ ਨੇ ਆਪਣੇ ਮਨ ਦੀਆਂ ਖੁਸ਼ੀਆਂ ਮਨਾਈਆਂ।
ਜਦੋਂ ਬਾਬਾ ਮਹਿਤਾ ਕਾਲੂ ਜੀ ਨੂੰ ਪਤਾ ਲੱਗਿਆ ਕਿ ਨਾਨਕ ਦਾ ਮੰਗਣਾ ਹੋ ਗਿਆ ਹੈ, ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਈ।
ਜਦੋਂ ਬਾਬਾ ਮਹਿਤਾ ਕਾਲੂ ਜੀ ਨੂੰ ਪਤਾ ਲੱਗਿਆ ਕਿ ਨਾਨਕ ਦਾ ਮੰਗਣਾ ਹੋ ਗਿਆ ਹੈ, ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਈ।
ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਮੋਰ ਬੱਦਲਾਂ ਨੂੰ ਦੇਖ ਕੇ ਪੈਲਾਂ ਪਾਉਂਦਾ ਹੈ ਅਤੇ ਖੁਸ਼ੀ ਮਨਾਉਂਦਾ ਹੈ, ਉਸੇ ਤਰ੍ਹਾਂ ਮਹਿਤਾ ਕਾਲੂ ਜੀ ਵੀ ਬਹੁਤ ਖੁਸ਼ ਹੋ ਗਏ ਸਨ।
ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਮੋਰ ਬੱਦਲਾਂ ਨੂੰ ਦੇਖ ਕੇ ਪੈਲਾਂ ਪਾਉਂਦਾ ਹੈ ਅਤੇ ਖੁਸ਼ੀ ਮਨਾਉਂਦਾ ਹੈ, ਉਸੇ ਤਰ੍ਹਾਂ ਮਹਿਤਾ ਕਾਲੂ ਜੀ ਵੀ ਬਹੁਤ ਖੁਸ਼ ਹੋ ਗਏ ਸਨ।
ਉਹਨਾਂ ਨੇ ਆਪਣੀ ਜੇਬ ਵਿੱਚੋਂ ਸਾਰੇ ਰੁਪਏ ਕੱਢ ਕੇ ਭਿਖਾਰੀਆਂ ਨੂੰ ਵੰਡ ਦਿੱਤੇ।
ਉਹਨਾਂ ਨੇ ਆਪਣੀ ਜੇਬ ਵਿੱਚੋਂ ਸਾਰੇ ਰੁਪਏ ਕੱਢ ਕੇ ਭਿਖਾਰੀਆਂ ਨੂੰ ਵੰਡ ਦਿੱਤੇ।
ਸਾਰੇ ਹੀ ਭਿਖਾਰੀ ਬਾਬਾ ਮਹਿਤਾ ਕਾਲੂ ਜੀ ਨੂੰ ਅਸੀਸਾਂ ਦੇ ਰਹੇ ਸੀ ਅਤੇ ਕਹਿ ਰਹੇ ਸੀ ਕਿ ਤੁਹਾਨੂੰ ਵਧਾਈਆਂ ਹੋਣ।
ਸਾਰੇ ਹੀ ਭਿਖਾਰੀ ਬਾਬਾ ਮਹਿਤਾ ਕਾਲੂ ਜੀ ਨੂੰ ਅਸੀਸਾਂ ਦੇ ਰਹੇ ਸੀ ਅਤੇ ਕਹਿ ਰਹੇ ਸੀ ਕਿ ਤੁਹਾਨੂੰ ਵਧਾਈਆਂ ਹੋਣ।
ਇਸਤਰੀਆਂ ਨਾਨਕ ਜੀ ਦੇ ਵਿਹੜੇ ਵਿੱਚ ਇਕੱਠੀਆਂ ਹੋ ਕੇ ਬੈਠ ਗਈਆਂ।
ਇਸਤਰੀਆਂ ਨਾਨਕ ਜੀ ਦੇ ਵਿਹੜੇ ਵਿੱਚ ਇਕੱਠੀਆਂ ਹੋ ਕੇ ਬੈਠ ਗਈਆਂ।
ਸਾਰੀਆਂ ਹੀ ਔਰਤਾਂ ਸੋਹਣੇ-ਸੋਹਣੇ ਕੱਪੜੇ ਪਹਿਨ ਕੇ ਆਈਆਂ ਸੀ ਅਤੇ ਉਹਨਾਂ ਨੇ ਗਹਿਣੇ ਵੀ ਪਹਿਨੇ ਹੋਏ ਸੀ।
ਸਾਰੀਆਂ ਹੀ ਔਰਤਾਂ ਸੋਹਣੇ-ਸੋਹਣੇ ਕੱਪੜੇ ਪਹਿਨ ਕੇ ਆਈਆਂ ਸੀ ਅਤੇ ਉਹਨਾਂ ਨੇ ਗਹਿਣੇ ਵੀ ਪਹਿਨੇ ਹੋਏ ਸੀ।
ਸਾਰੇ ਹੀ ਇਹ ਜਾਣਦੇ ਸਨ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਪਰਮੇਸ਼ਰ ਦਾ ਅਵਤਾਰ ਹਨ।
ਸਾਰੇ ਹੀ ਇਹ ਜਾਣਦੇ ਸਨ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਪਰਮੇਸ਼ਰ ਦਾ ਅਵਤਾਰ ਹਨ।
ਇਸ ਤਰ੍ਹਾਂ ਸਾਰੇ ਸ਼ਰੀਕੇ ਭਾਈਚਾਰੇ ਦੇ ਲੋਕ ਬਾਬਾ ਮਹਿਤਾ ਕਾਲੂ ਜੀ ਦੇ ਪੁੱਤਰ ਨਾਨਕ ਜੀ ਨੂੰ ਯਾਦ ਕਰਦੇ ਹਨ ਕਿ ਉਹ ਤਾਂ ਪਰਮੇਸ਼ਰ ਦਾ ਰੂਪ ਹੈ।
ਇਸ ਤਰ੍ਹਾਂ ਸਾਰੇ ਸ਼ਰੀਕੇ ਭਾਈਚਾਰੇ ਦੇ ਲੋਕ ਬਾਬਾ ਮਹਿਤਾ ਕਾਲੂ ਜੀ ਦੇ ਪੁੱਤਰ ਨਾਨਕ ਜੀ ਨੂੰ ਯਾਦ ਕਰਦੇ ਹਨ ਕਿ ਉਹ ਤਾਂ ਪਰਮੇਸ਼ਰ ਦਾ ਰੂਪ ਹੈ।
ਇਸ ਤਰ੍ਹਾਂ ਇੱਕ ਧਰਮ ਦਾ ਰਿਸ਼ਤਾ ਕਾਇਮ ਹੋ ਗਿਆ ਸੀ ਬਾਬਾ ਮਹਿਤਾ ਕਾਲੂ ਜੀ ਅਤੇ ਮੂਲਾ ਖੱਤਰੀ ਜੀ ਦੇ ਵਿੱਚ।
ਇਸ ਤਰ੍ਹਾਂ ਇੱਕ ਧਰਮ ਦਾ ਰਿਸ਼ਤਾ ਕਾਇਮ ਹੋ ਗਿਆ ਸੀ ਬਾਬਾ ਮਹਿਤਾ ਕਾਲੂ ਜੀ ਅਤੇ ਮੂਲਾ ਖੱਤਰੀ ਜੀ ਦੇ ਵਿੱਚ।
ਇਸ ਤਰ੍ਹਾਂ ਬਾਬਾ ਮਹਿਤਾ ਕਾਲੂ ਜੀ ਦੇ ਪੁੱਤਰ ਨਾਨਕ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਸੱਚਾ ਰਿਸ਼ਤਾ ਸਥਾਪਿਤ ਹੋ ਗਿਆ ਸੀ।
ਇਸ ਤਰ੍ਹਾਂ ਬਾਬਾ ਮਹਿਤਾ ਕਾਲੂ ਜੀ ਦੇ ਪੁੱਤਰ ਨਾਨਕ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਸੱਚਾ ਰਿਸ਼ਤਾ ਸਥਾਪਿਤ ਹੋ ਗਿਆ ਸੀ।
ਇਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਨਕੇ ਪਿੰਡ ਵੀ ਇਹ ਖ਼ਬਰ ਪਹੁੰਚਾਈ ਗਈ ਕਿ ਤੁਹਾਡੇ ਦੋਹਤੇ ਦਾ ਅੱਜ ਮੰਗਣਾ ਹੋ ਗਿਆ ਹੈ।
ਇਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਨਕੇ ਪਿੰਡ ਵੀ ਇਹ ਖ਼ਬਰ ਪਹੁੰਚਾਈ ਗਈ ਕਿ ਤੁਹਾਡੇ ਦੋਹਤੇ ਦਾ ਅੱਜ ਮੰਗਣਾ ਹੋ ਗਿਆ ਹੈ।
ਕਵੀ ਸੰਤੋਖ ਸਿੰਘ ਜੀ ਹੁਣ ਨਾਨਕ ਜੀ ਦੇ ਨਾਨਕੇ ਪਰਿਵਾਰ ਵਾਲਿਆਂ ਦੇ ਨਾਂ ਦੱਸਣਗੇ ਆਪਣੀ ਕਥਾ ਵਿੱਚ।
ਕਵੀ ਸੰਤੋਖ ਸਿੰਘ ਜੀ ਹੁਣ ਨਾਨਕ ਜੀ ਦੇ ਨਾਨਕੇ ਪਰਿਵਾਰ ਵਾਲਿਆਂ ਦੇ ਨਾਂ ਦੱਸਣਗੇ ਆਪਣੀ ਕਥਾ ਵਿੱਚ।
ਜਦੋਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਨਕਿਆਂ ਨੂੰ ਖ਼ਬਰ ਮਿਲੀ ਤਾਂ ਉਹ ਭੱਜ ਕੇ ਤਲਵੰਡੀ ਵੱਲ ਆਏ।
ਜਦੋਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਨਕਿਆਂ ਨੂੰ ਖ਼ਬਰ ਮਿਲੀ ਤਾਂ ਉਹ ਭੱਜ ਕੇ ਤਲਵੰਡੀ ਵੱਲ ਆਏ।
ਉਹ ਆਪਣੇ ਨਾਲ ਨੇਕ ਭਾਵ ਕੱਪੜੇ ਅਤੇ ਮਠਿਆਈਆਂ ਲੈ ਕੇ ਆਏ।
ਉਹ ਆਪਣੇ ਨਾਲ ਨੇਕ ਭਾਵ ਕੱਪੜੇ ਅਤੇ ਮਠਿਆਈਆਂ ਲੈ ਕੇ ਆਏ।
ਮਾਤਾ ਤ੍ਰਿਪਤਾ ਜੀ ਦੇ ਪਿਤਾ ਭਾਵ ਨਾਨਕ ਜੀ ਦੇ ਨਾਨਾ ਜੀ ਦਾ ਨਾਮ ਬਾਬਾ ਰਾਮਾ ਜੀ ਸੀ ਅਤੇ ਉਹਨਾਂ ਦੇ ਇੱਕ ਮਾਮਾ ਜੀ ਸੀ ਜਿਸ ਦਾ ਨਾਮ ਕ੍ਰਿਸ਼ਨਾ ਸੀ।
ਮਾਤਾ ਤ੍ਰਿਪਤਾ ਜੀ ਦੇ ਪਿਤਾ ਭਾਵ ਨਾਨਕ ਜੀ ਦੇ ਨਾਨਾ ਜੀ ਦਾ ਨਾਮ ਬਾਬਾ ਰਾਮਾ ਜੀ ਸੀ ਅਤੇ ਉਹਨਾਂ ਦੇ ਇੱਕ ਮਾਮਾ ਜੀ ਸੀ ਜਿਸ ਦਾ ਨਾਮ ਕ੍ਰਿਸ਼ਨਾ ਸੀ।
ਮਾਤਾ ਤ੍ਰਿਪਤਾ ਜੀ ਦੀ ਮਾਤਾ ਜੀ ਭਾਵ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨਾਨੀ ਜੀ ਦਾ ਨਾਮ ਮਾਤਾ ਪਿਰਾਈ ਜੀ ਸੀ।
ਮਾਤਾ ਤ੍ਰਿਪਤਾ ਜੀ ਦੀ ਮਾਤਾ ਜੀ ਭਾਵ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨਾਨੀ ਜੀ ਦਾ ਨਾਮ ਮਾਤਾ ਪਿਰਾਈ ਜੀ ਸੀ।
ਮਾਤਾ ਤ੍ਰਿਪਤਾ ਜੀ ਦੇ ਪੇਕਿਆਂ ਨੇ ਆ ਕੇ ਬਹੁਤ ਸਾਰੇ ਸ਼ਗਨ ਮਨਾਏ।
ਮਾਤਾ ਤ੍ਰਿਪਤਾ ਜੀ ਦੇ ਪੇਕਿਆਂ ਨੇ ਆ ਕੇ ਬਹੁਤ ਸਾਰੇ ਸ਼ਗਨ ਮਨਾਏ।
ਇਸ ਤਰ੍ਹਾਂ ਸਾਰਿਆਂ ਨੇ ਮਿਲ ਕੇ ਬਹੁਤ ਖੁਸ਼ੀਆਂ ਮਨਾਈਆਂ।
ਇਸ ਤਰ੍ਹਾਂ ਸਾਰਿਆਂ ਨੇ ਮਿਲ ਕੇ ਬਹੁਤ ਖੁਸ਼ੀਆਂ ਮਨਾਈਆਂ।
ਬਹੁਤ ਖੁਸ਼ ਹੋ ਕੇ ਉਹਨਾਂ ਨੇ ਰਸਮੋ ਰਿਵਾਜ ਪੂਰੇ ਕੀਤੇ।
ਬਹੁਤ ਖੁਸ਼ ਹੋ ਕੇ ਉਹਨਾਂ ਨੇ ਰਸਮੋ ਰਿਵਾਜ ਪੂਰੇ ਕੀਤੇ।
ਸਾਰਿਆਂ ਨੇ ਮਿਲ ਕੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਹੁਣ ਤੁਸੀਂ ਦੇਰ ਨਾ ਕਰੋ, ਆਪਾਂ ਛੇਤੀ ਨਾਲ ਜਾ ਕੇ ਚੌਕੜ ਰਸਮ ਕਰ ਦਈਏ, ਭਾਵ ਮਾਇਆ ਖਰਚ ਕਰੀਏ।
ਸਾਰਿਆਂ ਨੇ ਮਿਲ ਕੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਹੁਣ ਤੁਸੀਂ ਦੇਰ ਨਾ ਕਰੋ, ਆਪਾਂ ਛੇਤੀ ਨਾਲ ਜਾ ਕੇ ਚੌਕੜ ਰਸਮ ਕਰ ਦਈਏ, ਭਾਵ ਮਾਇਆ ਖਰਚ ਕਰੀਏ।
ਮਹਿਤਾ ਕਾਲੂ ਜੀ ਦੇ ਸਹੁਰੇ ਭਾਈ ਰਾਮਾ ਜੀ ਨੇ ਕਿਹਾ ਕਿ ਆਪਾਂ ਛੇਤੀ ਹੀ ਰਸਤਾ ਤੈਅ ਕਰੀਏ, ਭਾਵ ਹੁਣੇ ਹੀ ਤੁਰ ਪਈਏ।
ਮਹਿਤਾ ਕਾਲੂ ਜੀ ਦੇ ਸਹੁਰੇ ਭਾਈ ਰਾਮਾ ਜੀ ਨੇ ਕਿਹਾ ਕਿ ਆਪਾਂ ਛੇਤੀ ਹੀ ਰਸਤਾ ਤੈਅ ਕਰੀਏ, ਭਾਵ ਹੁਣੇ ਹੀ ਤੁਰ ਪਈਏ।
ਇਸ ਤਰ੍ਹਾਂ ਸਾਰਿਆਂ ਨੇ ਆਪਣਾ ਸਮਾਨ ਇਕੱਠਾ ਕਰ ਲਿਆ।
ਇਸ ਤਰ੍ਹਾਂ ਸਾਰਿਆਂ ਨੇ ਆਪਣਾ ਸਮਾਨ ਇਕੱਠਾ ਕਰ ਲਿਆ।
ਇਸ ਤਰ੍ਹਾਂ ਬਹੁਤ ਸਾਰੇ ਬਲਦ ਅਤੇ ਗੱਡੇ ਇਕੱਠੇ ਕਰ ਲਏ ਉਹਨਾਂ ਨੇ।
ਇਸ ਤਰ੍ਹਾਂ ਬਹੁਤ ਸਾਰੇ ਬਲਦ ਅਤੇ ਗੱਡੇ ਇਕੱਠੇ ਕਰ ਲਏ ਉਹਨਾਂ ਨੇ।
ਇਸ ਤਰ੍ਹਾਂ ਬਾਬਾ ਕਾਲੂ ਜੀ, ਬਾਬਾ ਲਾਲੂ ਜੀ, ਨਾਨਕ ਜੀ ਦੇ, ਜੋ ਨਾਨਕ ਜੀ ਦੇ ਚਾਚਾ ਜੀ ਸਨ, ਸਾਰੇ ਹੀ ਤਿਆਰ ਸਨ।
ਇਸ ਤਰ੍ਹਾਂ ਬਾਬਾ ਕਾਲੂ ਜੀ, ਬਾਬਾ ਲਾਲੂ ਜੀ, ਨਾਨਕ ਜੀ ਦੇ, ਜੋ ਨਾਨਕ ਜੀ ਦੇ ਚਾਚਾ ਜੀ ਸਨ, ਸਾਰੇ ਹੀ ਤਿਆਰ ਸਨ।
ਰਸਤੇ ਵਿੱਚ ਜਾਂਦੇ ਹੋਏ ਸਾਰੇ ਹੀ ਨਾਨਕ ਜੀ ਦੀ ਵਡਿਆਈ ਕਰ ਰਹੇ ਸਨ ਕਿ ਸਾਡਾ ਪੁੱਤਰ ਬੜਾ ਨੇਕ ਸੁਭਾਅ ਵਾਲਾ ਹੈ।
ਰਸਤੇ ਵਿੱਚ ਜਾਂਦੇ ਹੋਏ ਸਾਰੇ ਹੀ ਨਾਨਕ ਜੀ ਦੀ ਵਡਿਆਈ ਕਰ ਰਹੇ ਸਨ ਕਿ ਸਾਡਾ ਪੁੱਤਰ ਬੜਾ ਨੇਕ ਸੁਭਾਅ ਵਾਲਾ ਹੈ।
ਸਾਰਿਆਂ ਦੇ ਮਨ ਵਿੱਚ ਬੜੀ ਤਾਂਘ ਸੀ ਕਿ ਸੁਲਤਾਨਪੁਰ ਵਿਖੇ ਪਹੁੰਚ ਕੇ ਨਾਨਕ ਜੀ ਦੇ ਦਰਸ਼ਨ ਕਰਾਂਗੇ।
ਸਾਰਿਆਂ ਦੇ ਮਨ ਵਿੱਚ ਬੜੀ ਤਾਂਘ ਸੀ ਕਿ ਸੁਲਤਾਨਪੁਰ ਵਿਖੇ ਪਹੁੰਚ ਕੇ ਨਾਨਕ ਜੀ ਦੇ ਦਰਸ਼ਨ ਕਰਾਂਗੇ।
ਜਿਸ ਤਰ੍ਹਾਂ ਇੱਕ ਭੌਰਾ ਕਮਲ ਦੇ ਫੁੱਲ ਉੱਪਰ ਬੈਠਦਾ ਹੈ, ਇਸੇ ਤਰ੍ਹਾਂ ਉਹਨਾਂ ਦੇ ਮਨ ਵਿੱਚ
ਜਿਸ ਤਰ੍ਹਾਂ ਇੱਕ ਭੌਰਾ ਕਮਲ ਦੇ ਫੁੱਲ ਉੱਪਰ ਬੈਠਦਾ ਹੈ, ਇਸੇ ਤਰ੍ਹਾਂ ਉਹਨਾਂ ਦੇ ਮਨ
ਸੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਦਾ ਚਾਅ ਸੀ।
ਵਿੱਚ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਦਾ ਚਾਅ ਸੀ।
ਇਸ ਤਰ੍ਹਾਂ 12 ਵਿਅਕਤੀ ਤਲਵੰਡੀ ਤੋਂ ਸੁਲਤਾਨਪੁਰ ਵੱਲ ਤੁਰ ਪਏ।
ਇਸ ਤਰ੍ਹਾਂ 12 ਵਿਅਕਤੀ ਤਲਵੰਡੀ ਤੋਂ ਸੁਲਤਾਨਪੁਰ ਵੱਲ ਤੁਰ ਪਏ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਾਮਾ ਕ੍ਰਿਸ਼ਨਾ ਜੀ, ਉਹਨਾਂ ਦੇ ਨਾਲ ਰਾਮਾ ਜੀ, ਸਾਰਿਆਂ ਨੂੰ ਹੀ ਉਹਨਾਂ ਨੂੰ ਮਿਲਣ ਦਾ ਬੜਾ ਚਾਅ ਸੀ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਾਮਾ ਕ੍ਰਿਸ਼ਨਾ ਜੀ, ਉਹਨਾਂ ਦੇ ਨਾਲ ਰਾਮਾ ਜੀ, ਸਾਰਿਆਂ ਨੂੰ ਹੀ ਉਹਨਾਂ ਨੂੰ ਮਿਲਣ ਦਾ ਬੜਾ ਚਾਅ ਸੀ।
ਬਾਬਾ ਮਹਿਤਾ ਕਾਲੂ ਜੀ ਵੀ ਤਲਵੰਡੀ ਛੱਡ ਕੇ ਸੁਲਤਾਨਪੁਰ ਵੱਲ ਜਾ ਰਹੇ ਸੀ।
ਬਾਬਾ ਮਹਿਤਾ ਕਾਲੂ ਜੀ ਵੀ ਤਲਵੰਡੀ ਛੱਡ ਕੇ ਸੁਲਤਾਨਪੁਰ ਵੱਲ ਜਾ ਰਹੇ ਸੀ।
ਰਸਤੇ ਵਿੱਚ ਉਹਨਾਂ ਨੇ ਰਾਏ ਬੁਲਾਰ ਜੀ ਕੋਲ ਜਾ ਕੇ ਕਿਹਾ ਕਿ ਮੇਰਾ ਪੁੱਤਰ ਨਾਨਕ ਅਤੇ ਜਿਹੜਾ ਤੁਹਾਡਾ ਦਾਸ ਹੈ, ਉਸ ਦਾ ਮੰਗਣਾ ਹੋ ਗਿਆ ਹੈ।
ਰਸਤੇ ਵਿੱਚ ਉਹਨਾਂ ਨੇ ਰਾਏ ਬੁਲਾਰ ਜੀ ਕੋਲ ਜਾ ਕੇ ਕਿਹਾ ਕਿ ਮੇਰਾ ਪੁੱਤਰ ਨਾਨਕ ਅਤੇ ਜਿਹੜਾ ਤੁਹਾਡਾ ਦਾਸ ਹੈ, ਉਸ ਦਾ ਮੰਗਣਾ ਹੋ ਗਿਆ ਹੈ।
ਇਸ ਕਰਕੇ ਮੈਂ ਸੁਲਤਾਨਪੁਰ ਨੂੰ ਚੱਲਿਆ ਹਾਂ।
ਇਸ ਕਰਕੇ ਮੈਂ ਸੁਲਤਾਨਪੁਰ ਨੂੰ ਚੱਲਿਆ ਹਾਂ।
ਅਸੀਂ ਚੌਕੜ ਖਰਚਣ ਵਾਸਤੇ ਜਾਣਾ ਹੈ, ਭਾਵ ਲੜਕੀ ਦੇ ਘਰ ਜਾ ਕੇ ਸ਼ਗਨ ਪਾਉਣਾ ਹੈ
ਅਸੀਂ ਚੌਕੜ ਖਰਚਣ ਵਾਸਤੇ ਜਾਣਾ ਹੈ, ਭਾਵ ਲੜਕੀ ਦੇ ਘਰ ਜਾ ਕੇ ਸ਼ਗਨ ਪਾਉਣਾ ਹੈ
ਅਤੇ ਮੈਂ ਤੁਹਾਡੀ ਆਗਿਆ ਲੈਣ ਆਇਆ ਹਾਂ।
ਅਤੇ ਮੈਂ ਤੁਹਾਡੀ ਆਗਿਆ ਲੈਣ ਆਇਆ ਹਾਂ।
ਬਾਬਾ ਮਹਿਤਾ ਕਾਲੂ ਜੀ ਦੀ ਇਹ ਗੱਲ ਸੁਣ ਕੇ ਰਾਏ ਬੁਲਾਰ ਨੇ ਕਿਹਾ ਕਿ ਤੂੰ ਇਸ ਤਰ੍ਹਾਂ ਦੀ ਗੱਲ ਕਿਉਂ ਕਰਦਾ ਹੈ?
ਬਾਬਾ ਮਹਿਤਾ ਕਾਲੂ ਜੀ ਦੀ ਇਹ ਗੱਲ ਸੁਣ ਕੇ ਰਾਏ ਬੁਲਾਰ ਨੇ ਕਿਹਾ ਕਿ ਤੂੰ ਇਸ ਤਰ੍ਹਾਂ ਦੀ ਗੱਲ ਕਿਉਂ ਕਰਦਾ ਹੈ?
ਨਾਨਕ ਤਾਂ ਮੇਰਾ ਸੁਆਮੀ ਹੈ ਅਤੇ ਮੈਂ ਉਸ ਦਾ ਸੇਵਕ ਹਾਂ।
ਨਾਨਕ ਤਾਂ ਮੇਰਾ ਸੁਆਮੀ ਹੈ ਅਤੇ ਮੈਂ ਉਸ ਦਾ ਸੇਵਕ ਹਾਂ।
ਰਾਏ ਬੁਲਾਰ ਨੇ ਕਿਹਾ ਕਿ ਮੈਂ ਤਾਂ ਕੰਕਰ ਸਮਾਨ ਹਾਂ, ਜੇਕਰ ਨਾਨਕ ਮੇਰੇ 'ਤੇ ਕਿਰਪਾ ਕਰੇਗਾ ਅਤੇ ਮੇਰੇ ਮਨ ਦੀ ਇਹੀ ਇੱਛਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮੈਨੂੰ ਆਪਣਾ ਸੇਵਕ ਬਣਾਈ ਰੱਖਣ।
ਰਾਏ ਬੁਲਾਰ ਨੇ ਕਿਹਾ ਕਿ ਮੈਂ ਤਾਂ ਕੰਕਰ ਸਮਾਨ ਹਾਂ, ਜੇਕਰ ਨਾਨਕ ਮੇਰੇ 'ਤੇ ਕਿਰਪਾ ਕਰੇਗਾ ਅਤੇ ਮੇਰੇ ਮਨ ਦੀ ਇਹੀ ਇੱਛਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮੈਨੂੰ ਆਪਣਾ ਸੇਵਕ ਬਣਾਈ ਰੱਖਣ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਅੱਜ ਤਾਂ ਤੂੰ ਕਹਿ ਦਿੱਤਾ ਹੈ, ਪਰ ਅੱਗੇ ਤੋਂ ਇਸ ਤਰ੍ਹਾਂ ਦੀ ਗੱਲ ਨਾ ਕਹੀਂ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਅੱਜ ਤਾਂ ਤੂੰ ਕਹਿ ਦਿੱਤਾ ਹੈ, ਪਰ ਅੱਗੇ ਤੋਂ ਇਸ ਤਰ੍ਹਾਂ ਦੀ ਗੱਲ ਨਾ ਕਹੀਂ।
ਹੁਣ ਤਾਂ ਮੈਂ ਸਮਝ ਲਵਾਂਗਾ ਕਿ ਤੂੰ ਅਣਜਾਣਪੁਣੇ ਵਿੱਚ ਨਾਨਕ ਨੂੰ ਮੇਰਾ ਸੇਵਕ ਕਹਿ ਦਿੱਤਾ ਹੈ।
ਹੁਣ ਤਾਂ ਮੈਂ ਸਮਝ ਲਵਾਂਗਾ ਕਿ ਤੂੰ ਅਣਜਾਣਪੁਣੇ ਵਿੱਚ ਨਾਨਕ ਨੂੰ ਮੇਰਾ ਸੇਵਕ ਕਹਿ ਦਿੱਤਾ ਹੈ।
ਤੂੰ ਖੁਦ ਤਾਂ ਆਪਣੇ ਪੁੱਤਰ ਦੀ ਮਹਿਮਾ ਜਾਣਦਾ ਨਹੀਂ।
ਤੂੰ ਖੁਦ ਤਾਂ ਆਪਣੇ ਪੁੱਤਰ ਦੀ ਮਹਿਮਾ ਜਾਣਦਾ ਨਹੀਂ।
ਰਾਏ ਬੁਲਾਰ ਨੇ ਕਾਲੂ ਜੀ ਨੂੰ ਕਿਹਾ ਕਿ ਤੂੰ ਮੇਰੇ ਇਕੱਲੇ ਦੀ ਕੀ ਗੱਲ ਕਰਦਾ ਹੈਂ, ਨਾਨਕ ਜੀ ਦੀ ਮਹਿਮਾ ਤਾਂ ਤਿੰਨੇ ਲੋਕਾਂ ਵਿੱਚ ਹੈ।
ਰਾਏ ਬੁਲਾਰ ਨੇ ਕਾਲੂ ਜੀ ਨੂੰ ਕਿਹਾ ਕਿ ਤੂੰ ਮੇਰੇ ਇਕੱਲੇ ਦੀ ਕੀ ਗੱਲ ਕਰਦਾ ਹੈਂ? ਨਾਨਕ ਜੀ ਦੀ ਮਹਿਮਾ ਤਾਂ ਤਿੰਨੇ ਲੋਕਾਂ ਵਿੱਚ ਹੈ।
ਉਸਨੇ ਕਿਹਾ ਕਿ ਚਲੋ ਹੁਣ ਤੁਸੀਂ ਜਾਓ ਅਤੇ ਜਾ ਕੇ ਚੌਕੜ ਖਰਚ ਦੀ ਰਸਮ ਕਰੋ।
ਉਸਨੇ ਕਿਹਾ ਕਿ ਚਲੋ ਹੁਣ ਤੁਸੀਂ ਜਾਓ ਅਤੇ ਜਾ ਕੇ ਚੌਕੜ ਖਰਚ ਦੀ ਰਸਮ ਕਰੋ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਹਮੇਸ਼ਾ ਦੀ ਤਰ੍ਹਾਂ ਕਿਹਾ ਕਿ ਤੂੰ ਨਾਨਕ ਜੀ ਨਾਲ ਕੋਈ ਝਗੜਾ ਨਾ ਕਰੀਂ।
ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਹਮੇਸ਼ਾ ਦੀ ਤਰ੍ਹਾਂ ਕਿਹਾ ਕਿ ਤੂੰ ਨਾਨਕ ਜੀ ਨਾਲ ਕੋਈ ਝਗੜਾ ਨਾ ਕਰੀਂ।
ਫਿਰ ਬਾਬਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਹੇ ਰਾਜਾ, ਤੁਸੀਂ ਸੰਦੇਹ ਨਾ ਕਰੋ, ਮੈਂ ਅਜਿਹੀ ਕੋਈ ਗੱਲ ਨਹੀਂ ਕਰਾਂਗਾ।
ਫਿਰ ਬਾਬਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਹੇ ਰਾਜਾ, ਤੁਸੀਂ ਸੰਦੇਹ ਨਾ ਕਰੋ, ਮੈਂ ਅਜਿਹੀ ਕੋਈ ਗੱਲ ਨਹੀਂ ਕਰਾਂਗਾ।
ਹੁਣ ਉੱਥੇ ਜਾ ਕੇ ਮੈਂ ਚੰਗੇ ਵਚਨ ਹੀ ਕਰਾਂਗਾ, ਕਿਉਂਕਿ ਮੇਰੇ ਪੁੱਤਰ ਦਾ ਮੰਗਣਾ ਹੋ ਰਿਹਾ ਹੈ।
ਹੁਣ ਉੱਥੇ ਜਾ ਕੇ ਮੈਂ ਚੰਗੇ ਵਚਨ ਹੀ ਕਰਾਂਗਾ, ਕਿਉਂਕਿ ਮੇਰੇ ਪੁੱਤਰ ਦਾ ਮੰਗਣਾ ਹੋ ਰਿਹਾ ਹੈ।
ਫਿਰ ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੂੰ ਬੋਲ ਵਿਗਾੜ ਹੈ, ਇਸ ਕਰਕੇ ਮੈਂ ਤੈਨੂੰ ਸਮਝਾਉਂਦਾ ਹਾਂ ਕਿ ਤੂੰ ਸੋਚ ਕੇ ਗੱਲ ਕਰੀਂ।
ਫਿਰ ਰਾਏ ਬੁਲਾਰ ਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੂੰ ਬੋਲ ਵਿਗਾੜ ਹੈ, ਇਸ ਕਰਕੇ ਮੈਂ ਤੈਨੂੰ ਸਮਝਾਉਂਦਾ ਹਾਂ ਕਿ ਤੂੰ ਸੋਚ ਕੇ ਗੱਲ ਕਰੀਂ।
ਜਦੋਂ ਨਾਨਕ ਜੀ ਇੱਥੇ ਸਨ ਤਾਂ ਤੂੰ ਰੋਜ਼ ਉਹਨਾਂ ਨਾਲ ਲੜਾਈ ਕਰਦਾ ਸੀ।
ਜਦੋਂ ਨਾਨਕ ਜੀ ਇੱਥੇ ਸਨ ਤਾਂ ਤੂੰ ਰੋਜ਼ ਉਹਨਾਂ ਨਾਲ ਲੜਾਈ ਕਰਦਾ ਸੀ।
ਉਸ ਸਮੇਂ ਤੂੰ ਬਹੁਤ ਪੁੱਠੀਆਂ ਸਿੱਧੀਆਂ ਗੱਲਾਂ ਕੀਤੀਆਂ ਸੀ।
ਉਸ ਸਮੇਂ ਤੂੰ ਬਹੁਤ ਪੁੱਠੀਆਂ ਸਿੱਧੀਆਂ ਗੱਲਾਂ ਕੀਤੀਆਂ ਸੀ।
ਬਾਬਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਚੰਗੀ ਮੱਤ ਦੇਣ ਵਾਲੇ ਹੋ ਅਤੇ ਤੁਸੀਂ ਮੇਰੇ ਵਾਸਤੇ ਰੱਬ ਦੀ ਥਾਂ 'ਤੇ ਹੋ।
ਬਾਬਾ ਕਾਲੂ ਜੀ ਨੇ ਰਾਏ ਬੁਲਾਰ ਨੂੰ ਕਿਹਾ ਕਿ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਚੰਗੀ ਮੱਤ ਦੇਣ ਵਾਲੇ ਹੋ ਅਤੇ ਤੁਸੀਂ ਮੇਰੇ ਵਾਸਤੇ ਰੱਬ ਦੀ ਥਾਂ 'ਤੇ ਹੋ।
ਬਾਬਾ ਕਾਲੂ ਜੀ ਨੇ ਕਿਹਾ ਕਿ ਦੂਜਾ ਮੇਰਾ ਪੁੱਤਰ ਨਾਨਕ ਹੈ, ਜੋ ਮੈਨੂੰ ਬਹੁਤ ਪਿਆਰਾ ਹੈ।
ਬਾਬਾ ਕਾਲੂ ਜੀ ਨੇ ਕਿਹਾ ਕਿ ਦੂਜਾ ਮੇਰਾ ਪੁੱਤਰ ਨਾਨਕ ਹੈ, ਜੋ ਮੈਨੂੰ ਬਹੁਤ ਪਿਆਰਾ ਹੈ।
ਉਸ ਨੂੰ ਮਿਲ ਕੇ ਮੈਂ ਗਲਤ ਗੱਲਾਂ ਕਿਉਂ ਕਰਨੀਆਂ ਹਨ?
ਉਸ ਨੂੰ ਮਿਲ ਕੇ ਮੈਂ ਗਲਤ ਗੱਲਾਂ ਕਿਉਂ ਕਰਨੀਆਂ ਹਨ?
ਫਿਰ ਰਾਏ ਬੁਲਾਰ ਨੇ ਬਾਬਾ ਕਾਲੂ ਜੀ ਨੂੰ ਕਿਹਾ ਕਿ ਜਾਓ ਅਤੇ ਆਪਣਾ ਕਾਰਜ ਕਰੋ, ਖੁਦਾ ਤੁਹਾਡਾ ਭਲਾ ਹੀ ਕਰੇਗਾ।
ਫਿਰ ਰਾਏ ਬੁਲਾਰ ਨੇ ਬਾਬਾ ਕਾਲੂ ਜੀ ਨੂੰ ਕਿਹਾ ਕਿ ਜਾਓ ਅਤੇ ਆਪਣਾ ਕਾਰਜ ਕਰੋ, ਖੁਦਾ ਤੁਹਾਡਾ ਭਲਾ ਹੀ ਕਰੇਗਾ।
ਮੇਰੇ ਵੱਲੋਂ ਨਾਨਕ ਜੀ ਨਾਲ ਪ੍ਰੇਮ ਕਰਨਾ ਅਤੇ ਮੇਰੇ ਵੱਲੋਂ ਕਿਰਪਾ ਦੇ ਘਰ ਨਾਨਕ ਜੀ ਦੇ ਚਰਨਾਂ 'ਤੇ ਮੱਥਾ ਟੇਕ ਦਿਓ।
ਮੇਰੇ ਵੱਲੋਂ ਨਾਨਕ ਜੀ ਨਾਲ ਪ੍ਰੇਮ ਕਰਨਾ ਅਤੇ ਮੇਰੇ ਵੱਲੋਂ ਕਿਰਪਾ ਦੇ ਘਰ ਨਾਨਕ ਜੀ ਦੇ ਚਰਨਾਂ 'ਤੇ ਮੱਥਾ ਟੇਕ ਦਿਓ।
ਮੇਰੇ ਨਾਨਕ ਦੇ ਕਮਲ ਨੈਣ ਬਹੁਤ ਸੁੰਦਰ ਹਨ, ਉਹਨਾਂ ਦੇ ਅੱਗੇ ਮੇਰੇ ਵੱਲੋਂ ਡੂੰਘੀਆਂ ਬੇਨਤੀਆਂ ਕਰੀਂ ਤੂੰ।
ਮੇਰੇ ਨਾਨਕ ਦੇ ਕਮਲ ਨੈਣ ਬਹੁਤ ਸੁੰਦਰ ਹਨ, ਉਹਨਾਂ ਦੇ ਅੱਗੇ ਮੇਰੇ ਵੱਲੋਂ ਡੂੰਘੀਆਂ ਬੇਨਤੀਆਂ ਕਰੀਂ ਤੂੰ।
ਹੁਣ ਬਾਬਾ ਮਹਿਤਾ ਕਾਲੂ ਜੀ ਰਾਏ ਬੁਲਾਰ ਦੀ ਖੁਸ਼ੀ ਅਤੇ ਆਗਿਆ ਲੈ ਕੇ ਤੁਰ ਪਏ।
ਹੁਣ ਬਾਬਾ ਮਹਿਤਾ ਕਾਲੂ ਜੀ ਰਾਏ ਬੁਲਾਰ ਦੀ ਖੁਸ਼ੀ ਅਤੇ ਆਗਿਆ ਲੈ ਕੇ ਤੁਰ ਪਏ।
ਹੁਣ
ਹੁਣ
ਉਹ ਸਾਰੇ ਗੱਡਿਆਂ 'ਤੇ ਚੜ੍ਹ ਕੇ ਸੁਲਤਾਨਪੁਰ ਵੱਲ ਜਾ ਰਹੇ ਸਨ।
ਉਹ ਸਾਰੇ ਗੱਡਿਆਂ 'ਤੇ ਚੜ੍ਹ ਕੇ ਸੁਲਤਾਨਪੁਰ ਵੱਲ ਜਾ ਰਹੇ ਸਨ।
ਸਾਰੇ ਹੀ ਬਹੁਤ ਆਨੰਦ ਵਿੱਚ ਜਾ ਰਹੇ ਸੀ।
ਸਾਰੇ ਹੀ ਬਹੁਤ ਆਨੰਦ ਵਿੱਚ ਜਾ ਰਹੇ ਸੀ।
ਜਿਉਂ-ਜਿਉਂ ਰਸਤਾ ਖਤਮ ਹੋ ਰਿਹਾ ਹੈ, ਤਿਉਂ-ਤਿਉਂ ਨਾਨਕ ਜੀ ਦੇ ਪ੍ਰੇਮ ਦੀ ਡੋਰੀ ਖਿੱਚ ਪਾ ਰਹੀ ਹੈ।
ਜਿਉਂ-ਜਿਉਂ ਰਸਤਾ ਖਤਮ ਹੋ ਰਿਹਾ ਹੈ, ਤਿਉਂ-ਤਿਉਂ ਨਾਨਕ ਜੀ ਦੇ ਪ੍ਰੇਮ ਦੀ ਡੋਰੀ ਖਿੱਚ ਪਾ ਰਹੀ ਹੈ।
ਜਿਸ ਤਰ੍ਹਾਂ ਮੱਛਲੀ ਪਾਣੀ ਤੋਂ ਬਾਹਰ ਨਿਕਲ ਕੇ ਤੜਫਦੀ ਹੈ, ਉਸੇ ਤਰ੍ਹਾਂ ਸਾਰਿਆਂ ਦੇ ਮਨ ਵਿੱਚ ਨਾਨਕ ਜੀ ਦੇ ਪਿਆਰ ਦੀ ਖਿੱਚ ਹੈ ਕਿ ਅਸੀਂ ਛੇਤੀ ਨਾਲ ਨਾਨਕ ਜੀ ਨੂੰ ਮਿਲ ਲਈਏ।
ਜਿਸ ਤਰ੍ਹਾਂ ਮੱਛਲੀ ਪਾਣੀ ਤੋਂ ਬਾਹਰ ਨਿਕਲ ਕੇ ਤੜਫਦੀ ਹੈ, ਉਸੇ ਤਰ੍ਹਾਂ ਸਾਰਿਆਂ ਦੇ ਮਨ ਵਿੱਚ ਨਾਨਕ ਜੀ ਦੇ ਪਿਆਰ ਦੀ ਖਿੱਚ ਹੈ ਕਿ ਅਸੀਂ ਛੇਤੀ ਨਾਲ ਨਾਨਕ ਜੀ ਨੂੰ ਮਿਲ ਲਈਏ।
ਉਹ ਖਰਚੇ ਵਾਸਤੇ ਕੱਪੜੇ, ਮਠਿਆਈ ਆਦਿ ਸਾਰਾ ਸਮਾਨ ਲੈ ਕੇ ਆਏ ਸਨ।
ਉਹ
ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਸਾਰਾ ਦਿਨ ਪੈਂਡਾ ਤੈਅ ਕਰਦੇ ਰਹੇ। ਰਸਤੇ ਵਿੱਚੋਂ ਉਹਨਾਂ ਨੇ ਭਾਈ ਮਰਦਾਨੇ ਜੀ ਨੂੰ ਵੀ ਆਪਣੇ ਨਾਲ ਲੈ ਲਿਆ। ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਅੱਜ ਭਾਈ ਮਰਦਾਨੇ ਦੇ ਭਾਗ ਜਾਗਣ ਵਾਲੇ ਹਨ। ਹੁਣ ਉਹ ਸਾਰੇ ਸੁਲਤਾਨਪੁਰ ਵਿਖੇ ਪਹੁੰਚ ਗਏ ਹਨ। ਸਾਰੇ ਇਸਤਰੀਆਂ ਪੁਰਸ਼ ਬਾਬਾ ਮਹਿਤਾ ਕਾਲੂ ਜੀ ਨੂੰ ਵਧਾਈਆਂ ਦੇ ਰਹੇ ਸੀ। ਇਸ ਤਰ੍ਹਾਂ ਉਹ ਸਾਰੇ ਗੱਡਿਆਂ ਤੋਂ ਨੀਚੇ ਉਤਰ ਆਏ। ਉਹ ਭਾਈ ਜੈ ਰਾਮ ਜੀ ਦੇ ਘਰ ਪਹੁੰਚ ਗਏ। ਬੇਬੇ ਨਾਨਕੀ ਜੀ ਬੜੇ ਪਿਆਰ ਨਾਲ ਸਾਰਿਆਂ ਨੂੰ ਆ ਕੇ ਮਿਲੇ। ਮਾਤਾ ਤ੍ਰਿਪਤਾ ਜੀ ਨੇ ਆਪਣੀ ਪੁੱਤਰੀ ਬੇਬੇ ਨਾਨਕੀ ਜੀ ਨੂੰ ਘੁੱਟ ਕੇ ਜੱਫੀ ਪਾਈ ਅਤੇ ਉਹਨਾਂ ਨੇ ਨਾਨਕੀ ਜੀ ਦਾ ਸਿਰ ਪਲੋਸਿਆ। ਬੇਬੇ ਨਾਨਕੀ ਜੀ ਜੋ ਬਾਬਾ ਮਹਿਤਾ ਕਾਲੂ ਜੀ ਦੀ ਪਤੀਵਰਤਾ ਧੀ ਹੈ ਅਤੇ ਉਹ ਬਹੁਤ ਸੁੰਦਰ ਹੈ। ਬੇਬੇ ਨਾਨਕੀ ਜੀ ਵਿੱਚ ਸਾਰੇ ਹੀ ਗੁਣ ਹਨ। ਸਾਰਿਆਂ ਨੇ ਹੀ ਉਹਨਾਂ ਨੂੰ ਅਸੀਸਾਂ ਦਿੱਤੀਆਂ। ਬੇਬੇ ਨਾਨਕੀ ਜੀ ਨੇ ਸਾਰਿਆਂ ਦਾ ਬਹੁਤ ਆਦਰ ਸਤਿਕਾਰ ਕੀਤਾ। ਇਸ ਤੋਂ ਬਾਅਦ ਭਾਈ ਜੈ ਰਾਮ ਜੀ ਵੀ ਘਰ ਆ ਗਏ। ਉਹਨਾਂ ਨੇ ਆ ਕੇ ਸਾਰਿਆਂ ਨੂੰ ਮੱਥਾ ਟੇਕਿਆ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪਤਾ ਲੱਗਾ ਕਿ ਤਲਵੰਡੀ ਤੋਂ ਸਾਰੇ ਰਿਸ਼ਤੇਦਾਰ ਆ ਗਏ ਹਨ, ਤਾਂ ਉਹ ਵੀ ਆਪਣੀ ਹੱਟੀ ਤੋਂ ਚੱਲ ਕੇ ਬੇਬੇ ਨਾਨਕੀ ਜੀ ਦੇ ਘਰ ਆ ਗਏ। ਨਾਨਕ ਜੀ ਨੇ ਆ ਕੇ ਸਾਰਿਆਂ ਨੂੰ ਮੱਥਾ ਟੇਕਿਆ। ਬਾਬਾ ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਬਹੁਤ ਅਸੀਸਾਂ ਦਿੱਤੀਆਂ ਅਤੇ ਉਹ ਜੱਫੀ ਪਾ ਪਾ ਕੇ ਉਹਨਾਂ ਨੂੰ ਮਿਲਦੇ ਰਹੇ ਅਤੇ ਉਹਨਾਂ ਦਾ ਮੱਥਾ ਚੁੰਮਦੇ ਰਹੇ। ਬਾਬਾ ਕਾਲੂ ਜੀ ਨਾਨਕ ਜੀ ਦਾ ਮੁਖੜਾ ਮੁੜ-ਮੁੜ ਕੇ ਨਿਹਾਰਦੇ ਰਹੇ ਅਤੇ ਉਹਨਾਂ ਦੇ ਮਨ ਵਿੱਚ ਨਾਨਕ ਜੀ ਲਈ ਬਹੁਤ ਪ੍ਰੇਮ ਪੈਦਾ ਹੋਇਆ। ਬਾਬਾ ਕਾਲੂ ਜੀ ਨੇ ਆਪਣੇ ਪੁੱਤਰ ਨਾਲ ਇੰਨਾ ਪਿਆਰ ਕੀਤਾ ਕਿ ਉਹਨਾਂ ਦਾ ਮਨ ਨਿਰਮਲ ਹੋ ਗਿਆ। ਮੁਕਤੀ ਦਾਤੇ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਪਿਤਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਿਤਾ ਜੀ ਨੂੰ ਪੁੱਛਿਆ ਕਿ ਮੈਨੂੰ ਇੱਕ ਗੱਲ ਸਮਝਾਓ ਅਤੇ ਦੱਸੋ ਕਿ ਰਾਏ ਬੁਲਾਰ ਠੀਕ-ਠਾਕ ਹੈ? ਬਾਬਾ ਕਾਲੂ ਜੀ ਨੇ ਕਿਹਾ ਕਿ ਪੁੱਤਰ, ਚੰਗਾ ਕੀਤਾ ਤੂੰ ਮੈਨੂੰ ਯਾਦ ਕਰਵਾ ਦਿੱਤਾ। ਮੈਂ ਤਾਂ ਤੈਨੂੰ ਦੱਸਣਾ ਹੀ ਭੁੱਲ ਗਿਆ ਸੀ ਕਿ ਪਰਮੇਸ਼ਰ ਦੀ ਕਿਰਪਾ ਨਾਲ ਉਹ ਬਿਲਕੁਲ ਤੰਦਰੁਸਤ ਹਨ ਅਤੇ ਰਾਏ ਬੁਲਾਰ ਪਤਾ ਨਹੀਂ ਕਿਉਂ ਤੇਰੇ ਨਾਲ ਬੜਾ ਪ੍ਰੇਮ ਕਰਦੇ ਹਨ। ਉਹ ਤੇਰੀ ਬੰਦਗੀ ਬਹੁਤ ਕਰਦੇ ਹਨ। ਮੈਨੂੰ ਤਾਂ ਰਾਏ ਬੁਲਾਰ ਨੇ ਇਹ ਵੀ ਕਿਹਾ ਸੀ ਕਿ ਤੂੰ ਉਹਨਾਂ ਦੇ ਪੈਰਾਂ ਨੂੰ ਹੱਥ ਲਾਵੀਂ।
ਉਸ ਨੂੰ ਤੁਹਾਡੇ ਦਰਸ਼ਨਾਂ ਦੀ ਬੜੀ ਤਾਂਘ ਹੈ ਅਤੇ ਉਹ ਦਿਨ-ਰਾਤ ਤੈਨੂੰ ਯਾਦ ਕਰਦਾ ਰਹਿੰਦਾ ਹੈ।
ਉਸ ਨੂੰ ਤੁਹਾਡੇ ਦਰਸ਼ਨਾਂ ਦੀ ਬੜੀ ਤਾਂਘ ਹੈ ਅਤੇ ਉਹ ਦਿਨ ਰਾਤ ਤੈਨੂੰ ਯਾਦ ਕਰਦਾ ਰਹਿੰਦਾ ਹੈ।
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਿਆਰੇ ਰਾਏ ਬੁਲਾਰ ਦਾ ਸੰਦੇਸ਼ ਸੁਣਿਆ ਤਾਂ ਉਹ ਉੱਠ ਕੇ ਖੜ੍ਹੇ ਹੋ ਗਏ।
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਿਆਰੇ ਰਾਏ ਬੁਲਾਰ ਦਾ ਸੰਦੇਸ਼ ਸੁਣਿਆ ਤਾਂ ਉਹ ਉੱਠ ਕੇ ਖੜ੍ਹੇ ਹੋ ਗਏ।
ਫਿਰ ਆਪਣੀ ਮਾਤਾ ਤ੍ਰਿਪਤਾ ਜੀ ਨੂੰ ਜਾ ਕੇ ਮਿਲੇ ਨਾਨਕ ਜੀ, ਆਪਣੇ ਦੋਵੇਂ ਹੱਥ ਜੋੜ ਕੇ।
ਫਿਰ ਆਪਣੀ ਮਾਤਾ ਤ੍ਰਿਪਤਾ ਜੀ ਨੂੰ ਜਾ ਕੇ ਮਿਲੇ ਨਾਨਕ ਜੀ, ਆਪਣੇ ਦੋਵੇਂ ਹੱਥ ਜੋੜ ਕੇ।
ਫਿਰ ਨਾਨਕ ਜੀ ਨੇ ਆਪਣੀ ਮਾਤਾ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ।
ਫਿਰ ਨਾਨਕ ਜੀ ਨੇ ਆਪਣੀ ਮਾਤਾ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ।
ਫਿਰ ਮਾਤਾ ਨੇ ਨਾਨਕ ਜੀ ਨੂੰ ਮੋਢਿਆਂ ਤੋਂ ਫੜ ਕੇ ਆਪਣੇ ਕਲਾਵੇ ਵਿੱਚ ਲੈ ਲਿਆ।
ਫਿਰ ਮਾਤਾ ਨੇ ਨਾਨਕ ਜੀ ਨੂੰ ਮੋਢਿਆਂ ਤੋਂ ਫੜ ਕੇ ਆਪਣੇ ਕਲਾਵੇ ਵਿੱਚ ਲੈ ਲਿਆ।
ਮਾਤਾ ਤ੍ਰਿਪਤਾ ਜੀ ਨਾਨਕ ਜੀ ਨੂੰ ਬਹੁਤ ਸਮੇਂ ਬਾਅਦ ਮਿਲੇ ਸੀ, ਜਿਸ ਕਰਕੇ ਉਹਨਾਂ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ।
ਮਾਤਾ ਤ੍ਰਿਪਤਾ ਜੀ ਨਾਨਕ ਜੀ ਨੂੰ ਬਹੁਤ ਸਮੇਂ ਬਾਅਦ ਮਿਲੇ ਸੀ, ਜਿਸ ਕਰਕੇ ਉਹਨਾਂ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ।
ਆਪਣੇ ਪੁੱਤਰ ਨੂੰ ਮਿਲ ਕੇ ਉਹਨਾਂ ਦਾ ਹਿਰਦਾ ਠੰਡਾ ਹੋ ਗਿਆ।
ਆਪਣੇ ਪੁੱਤਰ ਨੂੰ ਮਿਲ ਕੇ ਉਹਨਾਂ ਦਾ ਹਿਰਦਾ ਠੰਡਾ ਹੋ ਗਿਆ।
ਮਾਤਾ ਤ੍ਰਿਪਤਾ ਜੀ ਨੇ ਆਪਣੇ ਪੁੱਤਰ ਨਾਨਕ ਜੀ ਦਾ ਸਾਰਾ ਸਰੀਰ ਧਿਆਨ ਨਾਲ ਦੇਖਿਆ ਅਤੇ ਸੁੰਦਰਤਾ ਦੇ ਮਾਲਕ ਨਾਨਕ ਜੀ ਨੂੰ ਦੇਖ ਕੇ ਉਹਨਾਂ ਦੇ ਮਨ ਨੂੰ ਬੜਾ ਚੈਨ ਮਿਲਿਆ।
ਮਾਤਾ ਤ੍ਰਿਪਤਾ ਜੀ ਨੇ ਆਪਣੇ ਪੁੱਤਰ ਨਾਨਕ ਜੀ ਦਾ ਸਾਰਾ ਸਰੀਰ ਧਿਆਨ ਨਾਲ ਦੇਖਿਆ ਅਤੇ ਸੁੰਦਰਤਾ ਦੇ ਮਾਲਕ ਨਾਨਕ ਜੀ ਨੂੰ ਦੇਖ ਕੇ ਉਹਨਾਂ ਦੇ ਮਨ ਨੂੰ ਬੜਾ ਚੈਨ ਮਿਲਿਆ।
ਮਾਤਾ ਤ੍ਰਿਪਤਾ ਜੀ ਦਾ ਦਿਲ ਕਰਦਾ ਸੀ ਕਿ ਮੈਂ ਹੁਣ ਖੁਸ਼ੀ ਵਿੱਚ ਅੱਥਰੂ ਬਹਾਵਾਂ, ਭਾਵ ਖੁਸ਼ੀ ਇੰਨੀ ਸੀ ਕਿ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ।
ਮਾਤਾ ਤ੍ਰਿਪਤਾ ਜੀ ਦਾ ਦਿਲ ਕਰਦਾ ਸੀ ਕਿ ਮੈਂ ਹੁਣ ਖੁਸ਼ੀ ਵਿੱਚ ਅੱਥਰੂ ਬਹਾਵਾਂ, ਭਾਵ ਖੁਸ਼ੀ ਇੰਨੀ ਸੀ ਕਿ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ।
ਪਰ ਉਹ ਇਸ ਖੁਸ਼ੀ ਦੇ ਸਮੇਂ ਆਪਣੇ ਅੱਥਰੂਆਂ ਨੂੰ ਰੋਕਦੇ ਰਹੇ।
ਪਰ ਉਹ ਇਸ ਖੁਸ਼ੀ ਦੇ ਸਮੇਂ ਆਪਣੇ ਅੱਥਰੂਆਂ ਨੂੰ ਰੋਕਦੇ ਰਹੇ।
ਮਾਤਾ ਤ੍ਰਿਪਤਾ ਜੀ ਨੇ ਕਿਹਾ ਕਿ ਮੇਰੀ ਕਿਸਮਤ ਕਿਸ ਤਰ੍ਹਾਂ ਦੀ ਹੈ।
ਮਾਤਾ ਤ੍ਰਿਪਤਾ ਜੀ ਨੇ ਕਿਹਾ ਕਿ ਮੇਰੀ ਕਿਸਮਤ ਕਿਸ ਤਰ੍ਹਾਂ ਦੀ ਹੈ।
ਪਰਮਾਤਮਾ ਨੇ ਮੈਨੂੰ ਪੁੱਤਰ ਤਾਂ ਦਿੱਤਾ, ਪਰ ਮੈਨੂੰ ਇਸ ਦਾ ਸੁੱਖ ਨਹੀਂ ਮਿਲਿਆ, ਕਿਉਂਕਿ ਮੇਰਾ ਪੁੱਤਰ ਮੇਰੇ ਕੋਲ ਨਹੀਂ ਰਹਿੰਦਾ।
ਪਰਮਾਤਮਾ ਨੇ ਮੈਨੂੰ ਪੁੱਤਰ ਤਾਂ ਦਿੱਤਾ, ਪਰ ਮੈਨੂੰ ਇਸ ਦਾ ਸੁੱਖ ਨਹੀਂ ਮਿਲਿਆ, ਕਿਉਂਕਿ ਮੇਰਾ ਪੁੱਤਰ ਮੇਰੇ ਕੋਲ ਨਹੀਂ ਰਹਿੰਦਾ।
ਮਾਤਾ ਤ੍ਰਿਪਤਾ ਜੀ ਨੇ ਕਿਹਾ ਕਿ ਫਿਰ ਵੀ ਮੈਂ ਵੱਡੇ ਭਾਗਾਂ ਵਾਲੀ ਹਾਂ ਅਤੇ ਪਰਮੇਸ਼ਰ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ।
ਮਾਤਾ ਤ੍ਰਿਪਤਾ ਜੀ ਨੇ ਕਿਹਾ ਕਿ ਫਿਰ ਵੀ ਮੈਂ ਵੱਡੇ ਭਾਗਾਂ ਵਾਲੀ ਹਾਂ ਅਤੇ ਪਰਮੇਸ਼ਰ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ।
ਅੱਜ ਮੈਂ ਆਪਣੇ ਪੁੱਤਰ ਦਾ ਮੰਗਣਾ ਆਪਣੀਆਂ ਅੱਖਾਂ ਨਾਲ ਦੇਖਾਂਗੀ, ਇਸ ਤੋਂ ਵੱਡਾ ਸੁੱਖ ਕਿਹੜਾ ਹੋ ਸਕਦਾ ਹੈ।
ਅੱਜ ਮੈਂ ਆਪਣੇ ਪੁੱਤਰ ਦਾ ਮੰਗਣਾ ਆਪਣੀਆਂ ਅੱਖਾਂ ਨਾਲ ਦੇਖਾਂਗੀ, ਇਸ ਤੋਂ ਵੱਡਾ ਸੁੱਖ ਕਿਹੜਾ ਹੋ ਸਕਦਾ ਹੈ।
ਮਾਤਾ ਤ੍ਰਿਪਤਾ ਜੀ ਵਾਰ-ਵਾਰ ਨਾਨਕ ਜੀ ਤੋਂ ਬਲਿਹਾਰੇ ਜਾਂਦੀ ਹੈ।
ਮਾਤਾ ਤ੍ਰਿਪਤਾ ਜੀ ਵਾਰ-ਵਾਰ ਨਾਨਕ ਜੀ ਤੋਂ ਬਲਿਹਾਰੇ ਜਾਂਦੀ ਹੈ।
ਉਹ ਆਪਣੇ ਪੁੱਤਰ ਨਾਨਕ ਜੀ ਦਾ ਸੁੰਦਰ ਮੁਖੜਾ ਦੇਖ ਕੇ ਰੱਜਦੀ ਨਹੀਂ।
ਉਹ ਆਪਣੇ ਪੁੱਤਰ ਨਾਨਕ ਜੀ ਦਾ ਸੁੰਦਰ ਮੁਖੜਾ ਦੇਖ ਕੇ ਰੱਜਦੀ ਨਹੀਂ।
ਸੋ ਇੱਥੇ ਹੀ 19ਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਇੱਥੇ ਹੀ 19ਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਹੁਣ ਬੁੱਧਵਾਰ ਨੂੰ 19ਵੇਂ ਅਧਿਆਏ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਹੁਣ ਬੁੱਧਵਾਰ ਨੂੰ 19ਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।